ਸੱਤ ਸਮੁੰਦਰ ਪਾਰ ਆਏ ਭਾਰਤੀ ਮੂਲ ਦੇ ਲੋਕ ਆਪਣੇ ਨਾਲ-ਨਾਲ ਆਪਣੇ ਸੱਭਿਆਚਾਰ ਅਤੇ ਤਿਉਹਾਰਾਂ ਨੂੰ ਵੀ ਨਾਲ ਲੈ ਕੇ ਆਉਂਦੇ ਹਨ। ਅੱਜ ਰੱਖੜੀ ਦਾ ਤਿਉਹਾਰ ਹੈ, ਜੋ ਭੈਣਾਂ ਵਾਸਤੇ ਬਹੁਤ ਹੀ ਖਾਸ ਤਿਉਹਾਰ ਮੰਨਿਆ ਜਾਂਦਾ ਹੈ। ਇਸੀ ਮੌਕੇ ਅਸੀਂ ਆਪਣੇ ਹੱਥਾਂ ਨਾਲ ਰੱਖੜੀ ਤਿਆਰ ਕਰਨ ਵਾਲੀ ਇੱਕ ਆਰਟਿਸਟ ਨਾਲ ਗੱਲ ਕੀਤੀ। ਸਵਾਤੀ ਕੌਸ਼ਲ ਕੋਵਿਡ-19 ਦੇ ਸਮੇਂ ਤੋਂ ਆਪਣੇ ਪਰਿਵਾਰ ਨਾਲ ਮਿਲ ਕੇ ਹੱਥ ਨਾਲ ਬਣੀਆਂ ਰੱਖੜੀਆਂ ਤਿਆਰ ਕਰ ਰਹੇ ਹਨ।
हर राखी में जब आप प्यार से कुछ बनाते हैं ना, it reflects. So people actually love handmade products. और स्पेशली मैं कहना चाहूँगी, कनाडा में मुझे इतना प्यार मिला ना, जो मैंने देखा कि एक्चुअली हैंडमेड प्रोडक्ट्स को इतना एम्फेसिस दिया जाता है, इतने प्यार से लोग देखते हैं।
ਉਹਨਾਂ ਦੱਸਿਆ ਕਿ ਦਿਨ ਵਿੱਚ ਲਗਭਗ 4 ਘੰਟੇ ਆਪਣੇ ਪਰਿਵਾਰ ਨਾਲ ਬੈਠ ਕੇ ਵੱਖੋ-ਵੱਖ ਮੋਤੀਆਂ ਦਾ ਇਸਤੇਮਾਲ ਕਰਕੇ ਉਹ ਇਹਨਾਂ ਰੱਖੜੀਆਂ ਨੂੰ ਬਣਾਉਂਦੇ ਹਨ।
इसको बनाने के लिए बेसिकली जो मेरा मैक्सिमम यूज़ होता है, different types of beads. I like to play with beads. और धीरे धीरे सीखते हुए मैंने देखा कुंदन राखीज़ का बहुत ट्रेंड है, ईविल आइज़ का बहुत ट्रेंड है, people trust in that protection eyes. तो I use different type of charms और ये हम ज़रूर ध्यान में रखते हैं कि बेस्ट क्वालिटी का मटेरियल यूज़ करें।
ਭੈਣਾਂ ਨੂੰ ਆਪਣੇ ਭਰਾਵਾਂ ਦੀ ਪਸੰਦ ਦੀਆਂ ਰੱਖੜੀਆਂ ਲੈਣ ਦਾ ਅਲੱਗ ਹੀ ਚਾਅ ਹੁੰਦਾ ਹੈ, ਜਿਸ ਬਾਰੇ ਸਵਾਤੀ ਦੱਸਦੇ ਹਨ ਕਿ ਉਹ ਆਪਣੇ ਗਾਹਕਾਂ ਦੀ ਮੰਗ ਅਤੇ ਪਸੰਦ ਅਨੁਸਾਰ ਰੱਖੜੀ ਦੇ ਡਿਜ਼ਾਈਨ ਤਿਆਰ ਕਰਦੇ ਨੇ।
जब मैं बनाना शुरू करती हूँ, मेरा सबसे पहले तो ये होता है कि जो भाई जिसने पहननी है उसको पसंद आनी बहुत ज़रूरी है, क्योंकि और सबकी अपनी अपनी चॉइस होती है। जब भी कोई बहन आती है ना, she says, "Oh, my brother, he doesn't like this type of rakhi." आप ऐसे, और मतलब वो चीज़ बड़ी अच्छी लगती है जब बहन को पता होता है कि मेरे भाई को ऐसी राखी सुंदर लगेगी और ऐसी आप मुझे बनाएं।
ਤਿਉਹਾਰ ਕੈਨੇਡਾ ਦੀ ਤੇਜ਼ ਜੀਵਨ ਸ਼ੈਲੀ ਵਿੱਚ ਆਪਣੇ ਪਰਿਵਾਰਾਂ ਨਾਲ ਵਕਤ ਬਿਤਾਉਣ ਦਾ ਮੌਕਾ ਦਿੰਦੇ ਹਨ ਅਤੇ ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਰਿਸ਼ਤੇ ਵਿੱਚ ਪਿਆਰ ਨੂੰ ਝਲਕਾਉਂਦਾ ਹੈ। ਅਸੀਂ ਸਵਾਤੀ ਨੂੰ ਹੈਂਡਮੇਡ ਰੱਖੜੀਆਂ ਬਣਾਉਣ ਪਿੱਛੇ ਉਹਨਾਂ ਦੀ ਪ੍ਰੇਰਨਾ ਬਾਰੇ ਵੀ ਪੁੱਛਿਆ।
मोटिवेशन की बात करें तो सबसे बड़ी मोटिवेशन है my family, क्योंकि यहाँ हमारी लाइफ इतनी बिजी है ना, हम अपनी फैमिली के लिए टाइम नहीं निकाल पाते। So my brand name I started with Family Creations because it's not only about me, it's all about my family. So एक बहुत अच्छा क्वालिटी टाइम मुझे अपनी फैमिली के साथ स्पेंड करने को मिलता है। रात को जब after doing dinner and everything is set up, we all sit together to make these rakhis. So हर राखी जो बनी है, it's made with love.
ਅੱਜ ਦੁਨੀਆ ਭਰ ਵਿੱਚ ਰੱਖੜੀ ਮਨਾਈ ਜਾ ਰਹੀ ਹੈ ਅਤੇ ਇੱਥੇ ਰਹਿੰਦੀਆਂ ਭੈਣਾਂ ਨੇ ਦੂਰ ਰਹਿੰਦੇ ਭਰਾਵਾਂ ਨੂੰ ਰੱਖੜੀਆਂ ਪਾਰਸਲ ਵੀ ਕੀਤੀਆਂ ਹਨ।
ਵੈਸੇ ਤਾਂ ਮੇਰੇ ਭੈਣ ਭਰਾ ਇੱਥੇ ਨਹੀਂ ਰਹਿੰਦੇ ਹੈਗੇ, ਪਰ ਆਪਾਂ ਰੱਖੜੀ ਪੋਸਟ ਕੀਤੀ ਹੈ। ਇੱਥੋਂ ਦੀ ਰੱਖੜੀ ਦਾ ਤੇ ਉੱਥੋਂ ਦੀ ਰੱਖੜੀ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਉੱਥੇ ਪੇਰੈਂਟਸ ਹੁੰਦੇ, ਇਕੱਠੇ ਹੁੰਦੇ ਆ, ਹੋਰ ਵੀ ਰਿਸ਼ਤੇਦਾਰ ਹੁੰਦੇ ਆ, ਸੋ ਵਧੀਆ ਲੱਗਦਾ ਹੈਗਾ ਉੱਥੇ। ਇੱਥੇ ਹੁਣ ਆਪਾਂ ਪੋਸਟ ਕਰਤੀ, ਬਸ ਆਪਾਂ ਇਹੀ ਕੁਛ ਹੀ ਕਹਿ ਸਕਦੇ ਹਾਂ, ਹੋਰ ਤੇ ਕੁਛ ਨਹੀਂ।
ਅਨੁਰੀਤ ਨੇ ਵੀ ਆਪਣੇ ਭਰਾ ਨੂੰ ਆਪ ਬਣਾਈ ਰੱਖੜੀ ਭਾਰਤ ਭੇਜੀ ਅਤੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਬਹੁਤ ਇਮੋਸ਼ਨਲ ਜਿਹਾ ਡੇ ਹੁੰਦਾ I think, ਕਿ ਦਿਨ ਤਾਂ ਸਾਰੇ ਭਰਾਵਾਂ ਦੇ, ਭੈਣਾਂ ਦੇ, ਸਾਰਿਆਂ ਦੇ ਹੁੰਦੇ ਆ, ਪਰ ਇਹ ਮਤਲਬ ਸਪੈਸ਼ਲ ਡੇ ਆਪਾਂ ਹਨਾ ਸੈਲੀਬ੍ਰੇਟ ਕਰਦੇ ਆ, ਮਤਲਬ ਇੱਕ ਜਸਟ ਆਪਣਾ ਪਿਆਰ ਸ਼ੋਅ ਕਰਨ ਦਾ ਵੀ। ਐਂਡ ਮੈਨੂੰ ਲੱਗਦਾ ਕਿ ਅੱਜ ਦਾ ਦਿਨ ਤਾਂ ਸਾਰੀਆਂ ਸਿਸਟਰ ਬਹੁਤ ਜ਼ਿਆਦਾ ਮਿਸ ਕਰਦੀਆਂ ਨੇ, ਬਸ ਕੁਛ ਰੋ ਲੈਂਦੀਆਂ ਨੇ, ਕੁਛ ਲੁਕੋ ਲੈਂਦੀਆਂ ਨੇ।
ਇੱਥੇ ਵੀ ਮੇਰੇ ਬ੍ਰਦਰ ਹੈਗੇ ਆ, ਮੇਰੇ ਸਿਬਲਿੰਗਸ ਹੈਗੇ ਆ ਜਿਨ੍ਹਾਂ ਦੇ ਮੈਂ ਰੱਖੜੀ ਬੰਨ੍ਹ ਰਹੀ ਹਾਂ ਅੱਜ, ਮਾਮਾ ਜੀ ਦੇ ਬੇਟੇ ਹੈਗੇ ਆ, ਪਰ ਫਿਰ ਵੀ ਆਪਾਂ ਉਹ ਮਿਸ ਕਰਦੇ ਆ ਉਹ ਵਾਲੀਆਂ ਚੀਜ਼ਾਂ। ਤਾਂ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮਿਸ you brother. ਮੈਂ ਚਾਹੁੰਦੀ ਹਾਂ ਕਿ ਆਪਾਂ ਜਲਦੀ ਤੋਂ ਜਲਦੀ ਮਿਲੀਏ ਤੇ ਮੈਂ ਜਲਦੀ ਤੋਂ ਜਲਦੀ ਰੱਖੜੀ ਬੰਨਾਂ।
ਹੈਪੀ ਰੱਖੜੀ ਸਾਰਿਆਂ ਨੂੰ, ਤੇ ਕੋਈ ਗੱਲ ਨਹੀਂ, ਦੂਰ ਬੈਠੇ ਆ ਪਰ ਠੀਕ ਆ, ਪਿਆਰ ਤਾਂ ਉੱਦਾਂ ਹੀ ਰਹੂਗਾ ਆਪਣਾ ਸਾਰਿਆਂ ਦਾ, ਤੇ ਸਾਰੇ ਭਾਈ ਜਿਉਂਦੇ ਵਸਦੇ ਰਹਿਣ, ਲੰਬੀਆਂ ਉਮਰਾਂ ਵਾਲੇ ਹੋਣ, ਇਹੀ ਚਾਹੁੰਦੇ ਆ।
Sukhpreet Kaur, Omni News, Brampton.